ਕੰਨਾਂ ਵਾਲੇ ਝੁਮਕੇ ਕਹਾਣੀ - ਅਸ਼ੋਕ ਵਾਸਿਸ਼ਠ। ਸ਼ਾਨੇ ਪੰਜਾਬ ਨੂੰ ਨਵੀਂ ਦਿੱਲੀ ਸਟੇਸ਼ਨ ਦੇ ਬਾਹਰ ਪੁੱਜਿਆਂ ਅੱਧਾ ਘੰਟਾ ਹੋ ਚੁੱਕਾ ਸੀ, ਪਰ ਸਿਗਨਲ ਨਾ ਮਿਲਣ ਕਾਰਨ ਗੱਡੀ ਅਜੇ ਵੀ ਕਾਊਂਟਰ 'ਤੇ ਖਲੋਤੀ ਸੀ। ਸਵਾਰੀਆਂ ਕਾਹਲੀਆਂ ਪੈ ਚੁੱਕੀਆਂ ਸਨ। ਦਿਨ ਭਰ ਦਾ ਥਕੇਵਾਂ, ਛੇਤੀ ਤੋਂ ਛੇਤੀ ਘਰ ਪੁੱਜਣ ਦੀ ਤਾਂਘ, ਪਲੇਟਫਾਰਮ 'ਤੇ ਖਲੋਤੇ ਸੁਨੇਹੀਆਂ ਤੇ ਰਿਸ਼ਤੇਦਾਰਾਂ ਦੀ ਚਿੰਤਾ, ਮੁਸਾਫ਼ਰ ਅੰਦਰੋ-ਅੰਦਰੀ ਕੁੜ੍ਹ ਰਹੇ ਸਨ ਕਿ ਗੱਡੀ ਕਦੋਂ ਪਲੇਟਫਾਰਮ 'ਤੇ ਲੱਗੇ, ਕਦੋਂ ਉਹ ਬਾਹਰ ਨਿਕਲਣ ਤੇ ਆਪੋ-ਆਪਣੇ ਘਰਾਂ ਨੂੰ ਜਾਣ। "ਇੱਥੇ ਆ ਕੇ ਇਹਦੇ ਪਹੀਏ ਜਾਮ ਹੋ ਗਏ ਨੇ, ਚੱਲਣ ਦਾ ਨਾਂ ਹੀ ਨਹੀਂ ਲੈ ਰਹੀ।" ਬੁੜ-ਬੁੜ ਕਰਦੀਆਂ ਕੁਝ ਸਵਾਰੀਆਂ ਦਰਵਾਜ਼ੇ ਕੋਲ ਆ ਕੇ ਬਾਹਰ ਵੱਲ ਦੇਖ ਰਹੀਆਂ ਸਨ। ਕੁਝ ਬੰਦੇ ਸੀਟਾਂ 'ਤੇ ਬੈਠੇ ਸੁਸਤਾ ਰਹੇ ਸਨ ਤੇ ਕੁਝ ਆਪੋ ਵਿੱਚ ਹੀ ਗੱਲੀਂ ਲੱਗੇ ਹੋਏ ਸਨ। "ਪਤਾ ਨਹੀਂ ਅਜੇ ਹੋਰ ਕਿੰਨੀ ਦੇਰ ਲੱਗੇਗੀ।" ਦਰਵਾਜ਼ੇ ਦੇ ਨਾਲ ਵਾਲੀਆਂ ਪਹਿਲੀਆਂ ਸੀਟਾਂ 'ਤੇ ਬੈਠਾ ਇੱਕ ਸੱਜਣ ਨਾਲ ਬੈਠੀ ਸਵਾਰੀ ਨੂੰ ਕਹਿ ਰਿਹਾ ਸੀ। "ਗੱਡੀ ਚੰਗੀ ਭਲੀ ਟਾਈਮ 'ਤੇ ਸੀ, ਪਤਾ ਨਹੀਂ ਇੱਥੇ ਆ ਕੇ ਕੀ ਬਿਮਾਰੀ ਪੈ ਗਈ।" ਇੱਕ ਮੁਸਾਫ਼ਿਰ ਆਪਣੇ ਸਾਹਮਣੇ ਬੈਠੇ ਮੁਸਾਫ਼ਿਰ ਨੂੰ ਕਹਿ ਰਿਹਾ ਸੀ। "ਕੁਝ ਪਤਾ ਨਹੀਂ ਲੱਗਦਾ ਰੇਲਵੇ ਵਾਲਿਆਂ ਦਾ ਜੀ, ਟਾਈਮ ਸਿਰ ਕੰਮ ਨਾ ਕਰਨ ਦੀ ਸਹੁੰ ਖਾਧੀ ਹੋਈ ਏ ਇਹਨਾਂ ਨੇ। ਗੱਡੀ ਚੰਗੀ ਭਲੀ ਟਾਈਮ ਸਿਰ ਪੁੱਜ ਗਈ ਸੀ, ਪਰ ਨਹੀਂ, ਇਹ ਲੋਕ ਤਾਂ ਆਪਣੀ ਆਦਤ ਤੋਂ ਮਜਬੂਰ ਨੇ, ਕੁਝ ਨਹੀਂ ਹੋ ਸਕਦਾ ਇੱਥੇ।" ਨਾਲ ਬੈਠਾ ਮੁਸਾਫ਼ਿਰ ਕੁੜਕੁੜ ਕਰਦਾ ਕਦੇ ਖਿੜਕੀ ਦੇ ਬਾਹਰ ਤੱਕਦਾ ਅਤੇ ਕਦੇ ਘੜੀ ਵੱਲ। "ਤੁਸੀਂ ਫ਼ਿਕਰ ਨਾ ਕਰੋ ਮਾਲਕੋ, ਰੋਟੀ ਘਰ ਜਾ ਕੇ ਈ ਖਾਓਗੇ। ਹੁਣ ਤਾਂ ਗੱਡੀ ਨੇ ਵਿਸਲ ਵੀ ਦੇ ਦਿੱਤੀ ਏ।" ਆਪਣੀ ਮਸਤੀ ਵਿੱਚ ਦਰਵਾਜ਼ੇ ਵੱਲ ਜਾ ਰਹੇ ਇੱਕ ਸਰਦਾਰ ਜੀ ਨੇ ਤੁਣਕਾ ਮਾਰਿਆ। ਇੰਨੇ ਵਿੱਚ ਗੱਡੀ ਹੌਲੀ-ਹੌਲੀ ਸਰਕਣ ਲੱਗੀ। ਮੁਸਾਫ਼ਰਾਂ ਸੁੱਖ ਦਾ ਸਾਹ ਲਿਆ। "ਬੀਬਾ, ਹੁਣ ਤਾਂ ਖੁਸ਼ ਐਂ?" ਸਰਦਾਰ ਜੀ ਨੇ ਇੱਕ ਬਾਲੜੀ ਦੀ ਪਿੱਠ ਥਾਪੜਦਿਆਂ ਪੁੱਛਿਆ। "ਚਲੋ ਸਮੇਂ ਸਿਰ ਘਰ ਪੁੱਜ ਜਾਵਾਂਗੇ।" ਇੱਕ ਬਿਰਧ ਇਸਤਰੀ ਦੇ ਮੂੰਹੋਂ ਨਿਕਲਿਆ। ਉਸ ਪਰ੍ਹੇ ਬੈਠੇ ਹਮ-ਉਮਰ ਦੇ ਮੁੰਡਿਆਂ ਨਾਲ ਹਾਸਾ-ਠੱਠਾ ਕਰਦੇ ਆਪਣੇ ਮੁੰਡੇ ਨੂੰ ਆਵਾਜ਼ ਦਿੱਤੀ, "ਕਾਕਾ ਜੀ, ਉੱਪਰੋਂ ਸਾਮਾਨ ਲਾਹ ਲਵੋ, ਫੇਰ ਘੜਮੱਸ ਪੈ ਜਾਊ।" "ਚੰਗਾ ਮਾਂ ਜੀ।" ਕਹਿ ਕੇ ਮੁੰਡਾ ਉੱਪਰ ਪਏ ਸੂਟਕੇਸ ਤੇ ਬੈਗ ਲਾਹੁਣ ਲੱਗ ਪਿਆ। ਕੁਝ ਨੌਜਵਾਨ ਮੁੰਡੇ ਡੱਬੇ ਵਿੱਚ ਆ ਕੇ ਰੌਲਾ ਪਾਉਣ ਲੱਗੇ। ਉਹ ਉੱਚੀ-ਉੱਚੀ ਹੱਸ ਰਹੇ ਸਨ। ਦਰਵਾਜ਼ੇ ਦੇ ਹੈਂਡਲ ਫੜ ਕੇ ਕਦੇ ਹੇਠਾਂ ਉਤਰ ਜਾਂਦੇ ਅਤੇ ਕਦੇ ਟਪੂਸੀ ਮਾਰ ਕੇ ਅੰਦਰ ਆ ਜਾਂਦੇ। ਉਹਨਾਂ ਦਾ ਚੋਲ-ਮੋਲ ਦੇਖ ਸਿਆਣੀ ਉਮਰ ਦੀ ਇੱਕ ਸਵਾਰੀ ਨੇ ਦਰਵਾਜ਼ੇ ਦੇ ਨਾਲ ਹੀ ਪਹਿਲੀ ਖਿੜਕੀ ਵਾਲੀ ਸੀਟ 'ਤੇ ਬੈਠੀ ਲੜਕੀ ਨੂੰ ਤੱਕਿਆ। ਲੜਕੀ ਬਾਹਰ ਆਉਂਦੀਆਂ-ਜਾਂਦੀਆਂ ਗੱਡੀਆਂ ਦੇਖਣ ਵਿੱਚ ਮਗਨ ਸੀ। "ਬੇਟਾ, ਅੰਦਰ ਹੋ ਕੇ ਬੈਠ ਜ਼ਰਾ, ਇਹ ਲੁੱਟ-ਖੋਹ ਕਰਨ ਵਾਲੇ ਮੁੰਡੇ ਨੇ। ਇਹ ਮਿੰਟਾਂ-ਸਕਿੰਟਾਂ ਵਿੱਚ ਹੀ ਚੱਲਦੀ ਗੱਡੀ ਵਿੱਚੋਂ ਤੀਵੀਆਂ ਦੇ ਕੰਨਾਂ ਦੀਆਂ ਵਾਲੀਆਂ ਖਿੱਚ ਕੇ ਲੈ ਜਾਂਦੇ ਨੇ। ਆਪਣੇ ਵੱਲੋਂ ਬਚਾਅ ਤਾਂ ਰੱਖਣਾ ਈ ਚਾਹੀਦਾ ਬਈ।" ਦੂਜੇ ਪਾਸੇ ਦੀ ਸੀਟ 'ਤੇ ਬੈਠੇ ਬਜ਼ੁਰਗ ਨੇ ਉਸਦੀ ਹਾਂ ਵਿੱਚ ਹਾਂ ਮਿਲਾ ਦਿੱਤੀ। "ਤੂੰ ਇੱਧਰ ਆ ਜਾ ਬੇਟਾ ਮੇਰੇ ਕੋਲ।" ਲੜਕੀ ਦੇ ਪਿਤਾ ਨੇ ਉਸ ਨੂੰ ਪੁਚਕਾਰਦਿਆਂ ਆਪਣੇ ਪਾਸ ਬੁਲਾ ਲਿਆ। ਨਿੱਕੀ ਬਾਲੜੀ ਖਿੜਕੀ ਵਾਲੀ ਸੀਟ ਤੋਂ ਉੱਠ ਕੇ ਆਪਣੇ ਪਿਤਾ ਜੀ ਪਾਸ ਬਹਿ ਗਈ, ਪਰ ਦੂਜੇ ਪਾਸੇ ਦੇ ਬਰਥ 'ਤੇ ਬੈਠੀ ਮੁਟਿਆਰ ਦੇ ਲੂੰ-ਕੰਡੇ ਖੜ੍ਹੇ ਹੋ ਗਏ। ਉਹਨੇ ਘੁੰਮ ਕੇ ਦਰਵਾਜ਼ੇ ਵੱਲ ਦੇਖਿਆ।
ਦਰਵਾਜ਼ੇ ਦਾ ਹੈਂਡਲ ਫੜੀ ਕਦੇ ਬਾਹਰ ਤੇ ਕਦੀ ਅੰਦਰ ਝੂਟੀਆਂ ਲੈ ਰਿਹਾ ਮਲੂਕ ਜਿਹਾ ਮੁੰਡਾ ਉਹਨੂੰ ਦੈਂਤ ਜਿਹਾ ਦਿਖਾਈ ਦਿੱਤਾ। "ਕੰਨਾਂ ਦੀਆਂ ਵਾਲੀਆਂ ਲਾਹ ਲੈਂਦੇ ਨੇ?" ਜਸਲੀਨ ਦੇ ਅੰਦਰੋਂ ਹੂਕ ਜਿਹੀ ਉੱਠੀ, ਪਰ ਉਸਦੇ ਬੁੱਲ੍ਹ ਨਾ ਫੜਕੇ। "ਇੰਜ ਵੀ ਹੁੰਦਾ ਏ? ਤੇ ਤੈਨੂੰ ਨਹੀਂ ਪਤਾ ਸ਼ਰਦ ਨਾਲ ਕੀ ਹੋਇਆ ਸੀ?" "ਕਿਹੜੀ ਸ਼ਰਦ?" "ਸਾਡੇ ਨਾਲ ਪੜ੍ਹਦੀ ਸੀ, ਤੂੰ ਭੁੱਲ ਵੀ ਗਈ ਏਂ?" "ਨਹੀਂ ਤਾਂ, ਉਹਨੂੰ ਮੈਂ ਕਿਵੇਂ ਭੁੱਲ ਸਕਦੀ ਹਾਂ? ਮੇਰੀ ਸਹੇਲੀ। ਸਾਰੀ ਕਲਾਸ ਵਿੱਚ ਇੱਕੋ-ਇੱਕ ਮੇਰੀ ਜਿਗਰੀ ਦੋਸਤ ਸੀ, ਪਰ ਉਸ ਨਾਲ ਬਹੁਤ ਮਾੜਾ ਹੋਇਆ ਸੀ। ਉਹ ਹੰਸਿਆਰੇ ਦੇਖਣ ਨੂੰ ਇਹਨਾਂ ਮੁੰਡਿਆਂ ਜਿਹੇ ਮਲੂਕ ਜਾਪਦੇ ਸਨ, ਪਰ ਉਹਨਾਂ ਜਿਹੜਾ ਕਾਰਾ ਕੀਤਾ, ਉਹ ਵੱਡੇ ਤੋਂ ਵੱਡਾ ਦੈਂਤ ਵੀ ਸ਼ਾਇਦ ਹੀ ਕਰ ਸਕੇ।" ਆਪਣੇ ਨਾਲ ਗੱਲਾਂ ਕਰਦੀ ਜਸਲੀਨ ਨੇ ਇੱਕ ਵਾਰ ਫੇਰ ਗੱਡੀ ਦੇ ਦਰਵਾਜ਼ੇ ਵੱਲ ਤੱਕਿਆ। ਮੁੰਡੇ ਅਜੇ ਵੀ ਦਰਵਾਜ਼ੇ ਵਿੱਚ ਖਲੋਤੇ ਖਰੂਦ ਪਾ ਰਹੇ ਸਨ। "ਸਟੂਪਿਡ।" ਉਹਦੇ ਮੂੰਹ ਵਿੱਚੋਂ ਨਿਕਲਿਆ ਤੇ ਉਹ ਇੱਕ ਵਾਰ ਫੇਰ ਆਪਣੀ ਮੈਮਰੀ ਲੇਨ ਵਿੱਚ ਚਲੀ ਗਈ। "ਮੰਮਾ, ਇੱਕ ਮਿੰਟ।" "ਕਿਉਂ, ਕੀ ਹੋਇਆ?" "ਇਹ ਨਹੀਂ ਪਤਾ ਕੀ ਹੋਇਆ, ਪਰ ਇੱਥੇ ਕੁਝ ਨਾ ਕੁਝ ਜ਼ਰੂਰ ਹੋਇਆ ਏ।" "ਕੋਈ ਹਾਦਸਾ ਹੋ ਗਿਆ ਲੱਗਦਾ।" "ਲੱਗਦਾ ਤਾਂ ਮੈਨੂੰ ਵੀ ਇਵੇਂ ਐ। ਠਹਿਰੋ ਜ਼ਰਾ, ਭੀੜ ਵਿੱਚ ਸਾਡੇ ਕਾਲਜ ਦੀਆਂ ਕੁਝ ਕੁੜੀਆਂ ਵੀ ਨੇ। ਇਹਨਾਂ ਦਾ ਇੱਥੇ ਕੀ ਕੰਮ?" "ਉਂਜ ਈ ਲੰਘ ਰਹੀਆਂ ਹੋਣਗੀਆਂ।" "ਉਂਜ ਤਾਂ ਰੋਜ਼ ਈ ਲੰਘੀਦਾ ਮਾਂ, ਤੇ ਜੇ ਇਹ ਇੱਥੇ ਖੜ੍ਹੀਆਂ ਨੇ ਤਾਂ ਜ਼ਰੂਰ ਕੋਈ ਨਾ ਕੋਈ ਗੱਲ ਹੋਈ ਹੋਵੇਗੀ। ਤੁਸੀਂ ਠਹਿਰੋ, ਮੈਂ ਦੇਖਦੀ ਆਂ।" ਜਸਲੀਨ ਨੇ ਕਾਰ ਨੂੰ ਸੜਕ ਦੇ ਨਾਲ ਇੱਕ ਪਾਸੇ ਖੜ੍ਹੀ ਕੀਤਾ ਅਤੇ ਤੇਜ਼ੀ ਨਾਲ ਬਾਹਰ ਨਿਕਲ ਭੀੜ ਵੱਲ ਚਲੀ ਗਈ। ਉਹ ਅੱਗੇ ਵਧੀ ਤਾਂ ਆਪਣੀਆਂ ਕਈ ਸਹੇਲੀਆਂ 'ਤੇ ਉਸਦੀ ਨਜ਼ਰ ਪਈ। ਉਹਨਾਂ ਦੇ ਚਿਹਰੇ ਉਤਰੇ ਹੋਏ ਸਨ। ਕੁਝ ਇੱਕ ਦੀਆਂ ਅੱਖਾਂ ਵਿੱਚ ਅੱਥਰੂ ਦੇਖ ਉਸਨੂੰ ਚਿੰਤਾ ਜਿਹੀ ਹੋਈ। ਕਿਧਰੇ ਸਾਡੀ ਕਲਾਸ ਦੀ ਕਿਸੇ ਵਿਦਿਆਰਥਣ ਨਾਲ ਕੋਈ ਭਾਣਾ ਨਾ ਵਾਪਰ ਗਿਆ ਹੋਵੇ। ਇਹ ਵਿਚਾਰ ਮਨ ਵਿੱਚ ਆਉਂਦਿਆਂ ਹੀ ਉਸਦੀ ਰੂਹ ਕੰਬ ਗਈ। ਹੋਰ ਨੇੜੇ ਗਈ ਤਾਂ ਇਹ ਗੱਲ ਉੱਕਾ ਹੀ ਸਾਫ਼ ਹੋ ਗਈ। ਉਸਦੀ ਨਿੱਘੀ ਸਹੇਲੀ ਸ਼ਰਦ ਮੂਧੇ ਮੂੰਹ ਸੜਕ 'ਤੇ ਲੰਮੀ ਪਈ ਸੀ। ਕੀ ਹੋਇਆ ਇਹਨੂੰ? ਉਸਦੇ ਮਨ ਵਿੱਚ ਸਵਾਲ ਉੱਠਿਆ। ਹੋਰ ਅੱਗੇ ਹੋਈ ਤਾਂ ਸੜਕ 'ਤੇ ਡੁੱਲ੍ਹਾ ਲਹੂ ਦਿਖਾਈ ਦਿੱਤਾ। ਉਹ ਸਿਰ ਤੋਂ ਪੈਰਾਂ ਤੱਕ ਹਲੂਣੀ ਗਈ। ਮੱਥੇ 'ਤੇ ਪਸੀਨੇ ਦੀਆਂ ਤਰੇਲੀਆਂ ਆ ਗਈਆਂ। "ਹੋਇਆ ਕੀ ਏ?" ਆਪ-ਮੁਹਾਰੇ ਉਸਦੇ ਮੂੰਹੋਂ ਨਿਕਲਿਆ। "ਹੋਣਾ ਕੀ ਏ ਜੀ, ਗੁੰਡਿਆਂ-ਬਦਮਾਸ਼ਾਂ ਨੇ ਅੱਤ ਚੁੱਕੀ ਹੋਈ ਏ।" ਭੀੜ ਵਿੱਚ ਖਲੋਤੇ ਇੱਕ ਸੱਜਣ ਦੇ ਬੋਲ ਉਸਦੇ ਕੰਨੀਂ ਪਏ, ਪਰ ਉਸਦੀ ਪੂਰੀ ਗੱਲ ਸੁਣੇ ਬਿਨਾਂ ਉਹ ਭੀੜ ਨੂੰ ਚੀਰਦੀ ਅੱਗੇ ਵਧੀ। ਸੜਕ 'ਤੇ ਲਹੂ-ਲੁਹਾਨ ਪਈ ਸ਼ਰਦ ਦੀ ਹਾਲਤ ਤੱਕ ਉਸ ਧਾਹ ਮਾਰੀ। "ਇਹ ਕਿੱਦਾਂ ਹੋ ਗਿਆ?" ਉਹ ਬੁੜਬੁੜਾਈ। ਆਪਣੇ ਅੱਗੇ ਖਲੋਤੇ ਬੰਦਿਆਂ ਨੂੰ ਪਿੱਛੇ ਧੱਕ ਉਹ ਸ਼ਰਦ ਕੋਲ ਜਾ ਪੁੱਜੀ। ਉਹਨਾਂ ਦੀ ਇੱਕ ਸਹੇਲੀ ਸ਼ਰਦ ਦੇ ਮੂੰਹ ਵਿੱਚ ਪਾਣੀ ਪਾ ਰਹੀ ਸੀ। ਉਸ ਬੁਰੀ ਤਰ੍ਹਾਂ ਚੀਕਾਂ ਮਾਰਦੀ ਸ਼ਰਦ ਦਾ ਸਿਰ ਪਲੋਸਿਆ। ਜਦ ਉਸਦੇ ਹੱਥ ਲਹੂ-ਰੰਗੇ ਹੋ ਗਏ ਤਾਂ ਉਹ ਕੰਬ ਜਿਹਾ ਗਈ। ਉਸ ਇੱਕ ਵਾਰ ਫਿਰ ਸ਼ਰਦ ਨੂੰ ਧਿਆਨ ਨਾਲ ਦੇਖਿਆ। ਉਸਦੇ ਇੱਕ ਕੰਨ ਵਿੱਚੋਂ ਅਜੇ ਵੀ ਲਹੂ ਸਿੰਮ ਰਿਹਾ ਸੀ।
ਦੋਵੇਂ ਨਸ਼ੇ ਵਿੱਚ ਗੜੁੱਚ ਸਨ।" ਭੀੜ ਵਿੱਚ ਖਲੋਤਾ ਇੱਕ ਅਧੇੜ ਉਮਰ ਦਾ ਵਿਅਕਤੀ ਕਹਿ ਰਿਹਾ ਸੀ। "ਬਾਈਕ ਕਿਹੜਾ ਚੱਜ ਨਾਲ ਚੱਲ ਰਹੀ ਸੀ ਉਸ ਤੋਂ।" ਨਾਲ ਖਲੋਤਾ ਨੌਜਵਾਨ ਦੱਸ ਰਿਹਾ ਸੀ। "ਦੇਖਣ ਨੂੰ ਤਾਂ ਚੰਗੇ ਘਰਾਂ ਦੇ ਹੋਣਹਾਰ ਜਾਪਦੇ ਸਨ ਤੇ ਉਹਨਾਂ ਦਾ ਕਾਰਾ ਦੇਖੋ। ਸ਼ਰਾਫ਼ਤ ਦਾ ਤਾਂ ਸਮਾਂ ਈ ਨਹੀਂ ਰਿਹਾ। ਹਰ ਕੋਈ ਆਪਣੇ ਆਪ ਨੂੰ ਖੱਬੀ ਖਾਂ ਸਮਝੀ ਬੈਠਾ।" ਇਹ ਰੋਹ ਵਿੱਚ ਆਏ ਇੱਕ ਸੱਜਣ ਦੇ ਬੋਲ ਸਨ। "ਚੰਗੀ ਤਰ੍ਹਾਂ ਚਾਰ ਛਿੱਤਰ ਟਿਕਾ ਕੇ ਪੈ ਜਾਣ ਤਾਂ ਸਾਰੀ ਹੁਸ਼ਿਆਰੀ ਨਿਕਲ ਜਾਂਦੀ ਏ ਇਹੋ ਜਿਹੇ ਲੋਕਾਂ ਦੀ।" ਇੱਕ ਮੁਟਿਆਰ ਦੀ ਆਵਾਜ਼ ਗੂੰਜਦੀ ਹੈ। "ਬੀਬਾ, ਇਹੋ ਕੰਮ ਈ ਤਾਂ ਨਹੀਂ ਹੁੰਦਾ, ਇਸੇ ਲਈ ਇਹੋ ਜਿਹੇ ਮੁਸ਼ਟੰਡੇ ਚਾਂਭਲੇ ਫਿਰਦੇ ਨੇ।" ਕਿਸੇ ਨੇ ਜਵਾਬ ਦਿੱਤਾ। ਉਹ ਕੁਝ ਹੋਰ ਕਹਿਣਾ ਚਾਹੁੰਦਾ ਸੀ, ਪਰ ਪੁਲਿਸ ਦੀ ਗਸ਼ਤੀ ਵੈਨ ਦੇ ਆ ਜਾਣ ਨਾਲ ਭੀੜ ਵਿੱਚ ਖਲਬਲੀ ਮੱਚ ਗਈ। ਲੋਕਾਂ ਨੂੰ ਇੱਕ ਪਾਸੇ ਕੀਤਾ ਗਿਆ ਅਤੇ ਉਹ ਬੋਲਦਾ-ਬੋਲਦਾ ਚੁੱਪ ਕਰ ਗਿਆ। "ਤੁਹਾਡੇ ਵਿੱਚੋਂ ਕਿਸੇ ਨੇ ਦੇਖਿਆ ਇਹ ਸਭ ਹੁੰਦਿਆਂ?" ਪੁਲਿਸ ਅਫ਼ਸਰ ਨੇ ਭੀੜ ਵੱਲ ਦੇਖਦਿਆਂ ਪੁੱਛਿਆ। "ਸਾਹਿਬ, ਇਹ ਬੱਚੀ ਚੰਗੀ ਭਲੀ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਦੀ ਜਾ ਰਹੀ ਸੀ। ਪਿੱਛੋਂ ਆ ਰਹੇ ਬਾਈਕ ਸਵਾਰ ਦੋ ਨੌਜਵਾਨ ਇਹਨਾਂ ਨਾਲ ਘਸੜ ਕੇ ਲੰਘੇ ਅਤੇ ਇਸੇ ਚੱਕਰ ਵਿੱਚ ਪਿੱਛੇ ਬੈਠੇ ਨੌਜਵਾਨ ਨੇ ਇਸ ਦੇ ਕੰਨਾਂ ਦੇ ਝੁਮਕੇ 'ਤੇ ਝਪੱਟਾ ਮਾਰਿਆ। ਸਾਡੇ ਦੇਖਦਿਆਂ-ਦੇਖਦਿਆਂ ਹੀ ਉਹ ਝੁਮਕਾ ਲੈ ਕੇ ਔਹ ਗਏ, ਔਹ ਗਏ। ਜਦੋਂ ਅਸੀਂ ਘੁੰਮ ਕੇ ਦੇਖਿਆ ਤਾਂ ਇਸ ਦਾ ਕੰਨ ਲਹੂ-ਲੁਹਾਨ ਹੋਇਆ ਪਿਆ ਸੀ।" ਇੱਕ ਜਣੇ ਨੇ ਸੰਖੇਪ ਵਿੱਚ ਸਾਰੀ ਗੱਲ ਦੱਸ ਦਿੱਤੀ। "ਦੋਵੇਂ ਨਸ਼ੇ ਵਿੱਚ ਧੁੱਤ ਸਨ।" ਇੱਕ ਹੋਰ ਬੋਲਿਆ। "ਉਹ ਬੜੀ ਬੇਪਰਵਾਹੀ ਨਾਲ ਚਾਂਗਰਾਂ ਮਾਰਦੇ ਇੱਧਰ ਵਾਲੇ ਪਾਸਿਓਂ ਆਏ। ਪਿੱਛੇ ਬੈਠਾ ਸੂਰਮਾ ਤਾਂ ਕੁਝ ਜ਼ਿਆਦਾ ਹੀ ਮੱਛਰਿਆ ਹੋਇਆ ਸੀ। ਉਸ ਇਹਨਾਂ ਬੱਚੀਆਂ ਨੂੰ ਦੇਖਿਆ ਤਾਂ ਹੋਰ ਉੱਚੀ ਚਾਂਗਰਾਂ ਮਾਰਨ ਲੱਗਾ। ਉਸ ਬਾਈਕ ਚਲਾ ਰਹੇ ਜਵਾਨ ਦੇ ਕੰਨ ਵਿੱਚ ਕੁਸਮੁਸ ਕੀਤੀ ਤਾਂ ਉਹ ਵੀ ਭੂਤਰ ਗਿਆ। ਉਹ ਲਾਪਰਵਾਹੀ ਨਾਲ ਬੁਲਟ ਕੁੜੀਆਂ ਵੱਲ ਲੈ ਗਿਆ। ਨੇੜੇ ਪੁੱਜਣ 'ਤੇ ਪਹਿਲਾਂ ਤਾਂ ਉਸ ਕੁੜੀ ਦੇ ਧੱਫਾ ਮਾਰਿਆ ਅਤੇ ਫਿਰ…" ਚੌਹਾਂ ਬੰਦਿਆਂ ਦੇ ਪਿੱਛੇ ਖਲੋਤਾ ਬਜ਼ੁਰਗ ਹੋਰ ਕੁਝ ਨਾ ਕਹਿ ਸਕਿਆ। ਪੁਲਿਸ ਵਾਲਿਆਂ ਪੰਚਨਾਮਾ ਕਰਨ ਵਿੱਚ ਬਹੁਤਾ ਸਮਾਂ ਨਾ ਲਾਇਆ। ਐਂਬੂਲੈਂਸ ਬੁਲਾ ਕੇ ਸ਼ਰਦ ਨੂੰ ਤੁਰਤ-ਫੁਰਤ ਨਜ਼ਦੀਕੀ ਹਸਪਤਾਲ ਦਾਖ਼ਲ ਕਰਾ ਦਿੱਤਾ ਗਿਆ। "ਧੀਏ, ਅਜੇ ਹੁਣੇ ਮਸਾਂ-ਮਸਾਂ ਅੱਖ ਲੱਗੀ ਏ। ਕੱਲ੍ਹ ਤਾਂ ਪੂਰਾ ਦਿਨ ਈ ਚੀਕਦੀ ਰਹੀ, ਪਰ ਅੱਜ ਕੁਝ ਆਰਾਮ ਐ। ਚੱਲ ਕੋਈ ਨਾ, ਹੌਲੀ-ਹੌਲੀ ਠੀਕ ਹੋ ਜਾਊ, ਤੁਸੀਂ ਘਾਬਰੋ ਨਾ।" ਜਸਲੀਨ ਨੇ ਸ਼ਰਦ ਦੀ ਮਾਂ ਨੂੰ ਹੌਸਲਾ ਦਿੰਦਿਆਂ ਕਿਹਾ। "ਤੈਂ ਕਾਹਨੂੰ ਤਕਲੀਫ਼ ਕਰਨੀ ਸੀ, ਫ਼ੋਨ ਕਰਕੇ ਹਾਲ ਪੁੱਛ ਲੈਂਦੀ।" "ਉਹ ਤਾਂ ਠੀਕ ਐ ਬੀਜੀ, ਰਿਹਾ ਵੀ ਤਾਂ ਨਹੀਂ ਜਾਂਦਾ। ਕਾਲਜ ਵਿੱਚ ਵੀ ਸਾਰੀਆਂ ਕੁੜੀਆਂ ਤੇ ਪ੍ਰੋਫ਼ੈਸਰ ਸ਼ਰਦ ਦੀ ਹਾਲਤ ਬਾਰੇ ਪੁੱਛਦੇ ਰਹੇ। ਉਹਨਾਂ ਵਿੱਚ ਕਾਫ਼ੀ ਘਬਰਾਹਟ ਫੈਲੀ ਹੋਈ ਏ। ਕਈ ਤਾਂ ਹਸਪਤਾਲ ਆਉਣਾ ਚਾਹੁੰਦੀਆਂ ਨੇ। ਕੱਲ੍ਹ ਦੀ ਭੀੜ ਲੱਗੀ ਹੋਈ ਏ। ਸ਼ਰਦ ਦੀ ਇੱਕ ਸਹੇਲੀ ਉਸਦਾ ਹਾਲ ਪੁੱਛ ਕੇ ਜਾਂਦੀ ਏ ਤੇ ਦੂਜੀ ਆ ਜਾਂਦੀ ਏ। ਇੱਕ ਦੋ ਪ੍ਰੋਫ਼ੈਸਰ ਵੀ ਆ ਚੁੱਕੇ ਨੇ। ਉਹਨਾਂ ਦੱਸਿਆ ਸੀ ਪਈ ਸਾਡੀ ਪ੍ਰਿੰਸੀਪਲ ਸ਼ਰਦ ਦੀ ਹਾਲਤ 'ਤੇ ਬਹੁਤ ਚਿੰਤਤ ਹੈ। ਮੌਕਾ ਮਿਲਦੇ ਹੀ ਉਹ ਕਿਸੇ ਵੇਲੇ ਵੀ ਉਸਨੂੰ ਦੇਖਣ ਲਈ ਆ ਸਕਦੀ ਹੈ।" ਬੀਜੀ ਨੇ ਦੱਸਿਆ। "ਉਹਨਾਂ ਤਾਂ ਆਉਣਾ ਈ ਹੋਇਆ। ਪੂਰਾ ਕਾਲਜ ਹਿਲਾ ਕੇ ਰੱਖ ਦਿੱਤਾ ਏ ਇਸ ਵਾਰਦਾਤ ਨੇ। ਕੁੜੀਆਂ ਵਿੱਚ ਬੜੀ ਦਹਿਸ਼ਤ ਏ। ਮੈਨੇਜਮੈਂਟ ਨੇ ਪੁਲਿਸ ਕਪਤਾਨ ਨਾਲ ਗੱਲ ਕੀਤੀ ਸੀ ਇਸ ਬਾਰੇ।" ਜਸਲੀਨ ਨੇ ਦੱਸਿਆ।
ਪੁਲਿਸ ਵਾਲਿਆਂ ਕੁਝ ਕਿਹਾ?" "ਉਹਨਾਂ ਕਹਿਣਾ ਕੀ ਏ? ਇਹੋ ਭਈ ਅਸੀਂ ਲੋੜੀਂਦੇ ਕਦਮ ਚੁੱਕ ਰਹੇ ਆਂ, ਦੋਸ਼ੀਆਂ ਨੂੰ ਫੜ ਲਿਆ ਏ, ਤੁਸੀਂ ਫ਼ਿਕਰ ਨਾ ਕਰੋ। ਪੁਲਿਸ ਕਪਤਾਨ ਇੱਥੇ ਵੀ ਆਇਆ ਸੀ, ਭਲਾ ਲੋਕ ਸੀ, ਕਿੰਨੀ ਦੇਰ ਮੈਨੂੰ ਹੌਸਲਾ ਦਿੰਦਾ ਰਿਹਾ। ਉਹ ICU ਵਿੱਚ ਵੀ ਗਿਆ ਸੀ ਸ਼ਰਦ ਨੂੰ ਦੇਖਣ, ਫੇਰ ਹਸਪਤਾਲ ਵਾਲਿਆਂ ਤੋਂ ਲੋੜੀਂਦੀ ਪੁੱਛਗਿੱਛ ਕਰਕੇ ਚਲਾ ਗਿਆ।" ਬੀਜੀ ਨੇ ਦੱਸਿਆ। "ਡਾਕਟਰ, ਕੀ ਹਾਲ ਏ ਬੈੱਡ ਨੰਬਰ 3 ਵਾਲੀ ਲੜਕੀ ਦਾ?" ICU ਵਿੱਚੋਂ ਡਾਕਟਰ ਨੂੰ ਬਾਹਰ ਨਿਕਲਦਿਆਂ ਦੇਖ ਜਸਲੀਨ ਨੇ ਪੁੱਛਿਆ। "ਅੱਗੇ ਨਾਲੋਂ ਬੈਟਰ ਏ। ਕੰਨ 'ਤੇ ਟਾਂਕੇ ਲਾ ਦਿੱਤੇ ਨੇ। ਥੋੜ੍ਹੇ ਦਿਨਾਂ ਤੀਕ ਠੀਕ ਹੋ ਜਾਵੇਗੀ। ਪਰ ਮਾਨਸਿਕ ਤੌਰ 'ਤੇ ਉਹ ਅਜੇ ਵੀ ਸਦਮੇ ਵਿੱਚੋਂ ਬਾਹਰ ਨਹੀਂ ਆਈ। ਉਸ ਵਿੱਚ ਚੋਖਾ ਸਮਾਂ ਲੱਗ ਸਕਦਾ ਏ। ਪਰ ਤੁਹਾਡੇ ਸਾਰਿਆਂ ਦੇ ਪਿਆਰ ਅਤੇ ਸਹਿਯੋਗ ਨਾਲ ਉਸ ਦਾ ਠੀਕ ਹੋਣਾ ਮੁਸ਼ਕਿਲ ਵੀ ਨਹੀਂ। ਤੁਹਾਡੇ ਵਿੱਚੋਂ ਇੱਕ ਜਣਾ ਉਸ ਨੂੰ ਮਿਲ ਸਕਦਾ ਏ। ਬਹੁਤੀ ਦੇਰ ਗੱਲ ਨਾ ਕਰਨਾ, ਦੂਜੇ ਮਰੀਜ਼ ਡਿਸਟਰਬ ਹੁੰਦੇ ਨੇ।" ਡਾਕਟਰ ਹਿਦਾਇਤ ਦੇ ਕੇ ਦੂਜੇ ਕਮਰੇ ਵਿੱਚ ਚਲੀ ਗਈ। "ਜੱਸ, ਤੂੰ ਮਿਲ ਲੈ ਆਪਣੀ ਸਹੇਲੀ ਨੂੰ, ਮੈਂ ਇੱਥੇ ਹੀ ਬਹਿੰਨੀ ਆਂ।" "ਰਾਤ ਨੂੰ ਕੌਣ ਹੋਵੇਗਾ ਇੱਥੇ?" ਜਸਲੀਨ ਨੇ ਪੁੱਛਿਆ। "ਸਿਰਫ਼ ਇੱਕ ਜਣਾ ਠਹਿਰ ਸਕਦੈ, ਵੇਲੇ-ਕੁਵੇਲੇ ਲੋੜ ਪੈ ਜਾਂਦੀ ਏ। ਅੰਦਰ ਤਾਂ ਬਹਿਣ ਹੀ ਨਹੀਂ ਦਿੰਦੇ, ਕੰਮ ਦੀ ਗੱਲ ਕਰੋ ਤੇ ਝਟਪਟ ਬਾਹਰ ਆ ਜਾਓ। ਇੱਥੇ ਹੀ ਇੱਕ ਪਾਸੇ ਪਏ ਰਹੀਦਾ। ਹੋਰ ਇੱਕ-ਦੋ ਦਿਨਾਂ ਦੀ ਗੱਲ ਐ, ਮਿਲ-ਜੁਲ ਕੇ ਇਹ ਸਮਾਂ ਨਿਕਲ ਜਾਣੈ।" ਬੀਜੀ ਨੇ ਲੰਮਾ ਸਾਹ ਛੱਡਦਿਆਂ ਕਿਹਾ। "ਤੈਨੂੰ ਰਾਹ ਲੱਭ ਪਿਆ?" ਜਸਲੀਨ ਨੂੰ ਦੇਖਦਿਆਂ ਹੀ ਸ਼ਰਦ ਇੱਕ ਤਰ੍ਹਾਂ ਨਾਲ ਚੀਕ ਪਈ। "ਓਦਣ ਦੀ ਚੱਕਰ 'ਤੇ ਚੱਕਰ ਕੱਟ ਰਹੀ ਆਂ ਇੱਥੋਂ ਦੇ ਤੇ ਤੂੰ ਕਹਿੰਨੀ ਏਂ ਰਾਹ ਲੱਭ ਪਿਆ। ਮੈਂ ਕਿਉਂ ਨਹੀਂ ਦੇਖਿਆ ਤੈਨੂੰ?" "ਤੈਨੂੰ ਹੋਸ਼ ਹੀ ਕਿੱਥੇ ਸੀ? ਨਹੀਂ ਯਕੀਨ ਤਾਂ ਬੀਜੀ ਨੂੰ ਪੁੱਛ ਲੈ।" "ਤੂੰ ਸਹੀ ਕਹਿੰਨੀ ਏਂ, ਓਦਣ ਦੀ ਮੱਤ ਮਾਰੀ ਗਈ ਸੀ ਮੇਰੀ, ਕੁਝ ਯਾਦ ਨਹੀਂ ਰਹਿੰਦਾ।" "ਸਭ ਠੀਕ ਹੋ ਜਾਵੇਗਾ, ਤੂੰ ਫ਼ਿਕਰ ਨਾ ਕਰ। ਡਾਕਟਰ ਮਿਲੀ ਸੀ ਮੈਨੂੰ ਹੁਣੇ ਇੱਥੇ ਹੀ, ਕਹਿੰਦੀ ਸੀ ਫ਼ਿਕਰ ਵਾਲੀ ਕੋਈ ਗੱਲ ਨਹੀਂ, 2-4 ਦਿਨਾਂ ਤੱਕ ਛੁੱਟੀ ਦੇ ਦੇਵਾਂਗੇ।" "ਪਹਿਲਾਂ ICU ਵਿੱਚੋਂ ਤਾਂ ਬਾਹਰ ਆਵਾਂ, ਫੇਰ ਜਨਰਲ ਵਾਰਡ ਵਿੱਚ ਪਤਾ ਨਹੀਂ ਕਿੰਨੇ ਦਿਨ ਰੱਖਣਾ।" ਸ਼ਰਦ ਦੇ ਮੂੰਹੋਂ ਇਹ ਬੋਲ ਮਸਾਂ ਨਿਕਲੇ, ਉਹ ਫਿੱਸ ਪਈ। ਚੰਗੀ ਭਲੀ ਸੜਕ 'ਤੇ ਤੁਰੀ ਜਾ ਰਹੀ ਸੀ। ਵਨੀਤਾ ਦੀ ਕਿਸੇ ਗੱਲ ਤੋਂ ਹਾਸਾ ਆ ਗਿਆ। ਪਿੰਕੀ ਉਸੇ ਗੱਲ ਨੂੰ ਮਜ਼ੇ ਲੈ ਰਹੀ ਸੀ। ਮੈਂ ਦੋਹਾਂ ਦੀਆਂ ਗੱਲਾਂ ਸੁਣ ਅੰਦਰੋਂ-ਅੰਦਰੀਂ ਖੁਸ਼ ਹੋ ਰਹੀ ਸੀ ਕਿ ਅਚਾਨਕ ਉਹ ਹੰਸਿਆਰੇ ਪਤਾ ਨਹੀਂ ਕਿੱਧਰੋਂ ਆਏ। ਬੁਲੇਟ ਇੱਕ ਤਰ੍ਹਾਂ ਨਾਲ ਸਾਡੇ ਉੱਤੇ ਹੀ ਚੜ੍ਹਾ ਦਿੱਤਾ। ਮੈਂ ਤ੍ਰਭਕ ਕੇ ਇੱਕ ਪਾਸੇ ਹੋਣ ਲੱਗੀ ਤਾਂ ਅੱਗੇ ਬੈਠੇ ਮੁੰਡੇ ਨੇ ਮੈਨੂੰ ਹਲਕਾ ਜਿਹਾ ਧੱਕਾ ਦਿੱਤਾ ਤੇ ਪਿੱਛੇ ਬੈਠੇ ਮੁੰਡੇ ਨੇ ਮੇਰੇ ਕੰਨ ਵਿੱਚ ਪਾਏ ਝੁਮਕੇ ਨੂੰ ਫੜ ਲਿਆ। ਉਹ ਝਟਕੇ ਨਾਲ ਝੁਮਕਾ ਲਾਹ ਕੇ ਦੌੜ ਗਏ। ਦਰਦ ਨਾਲ ਮੇਰਾ ਬੁਰਾ ਹਾਲ ਸੀ। ਮੈਂ ਬੁਰੀ ਤਰ੍ਹਾਂ ਚੀਕੀ। ਸਾਰੀਆਂ ਸਹੇਲੀਆਂ ਨੇ ਰਲ ਕੇ ਰੌਲਾ ਪਾਇਆ। ਕੁਝ ਲੋਕਾਂ ਨੇ ਉਹਨਾਂ ਮੱਕਾਰਾਂ ਦਾ ਪਿੱਛਾ ਵੀ ਕੀਤਾ, ਪਰ ਉਹ ਹੱਥ ਨਹੀਂ ਆਏ। ਉਹ ਦੋਵੇਂ ਫੜੇ ਗਏ ਨੇ। ਤੇਰਾ ਝੁਮਕਾ ਉਹਨਾਂ ਜਿੱਥੇ ਵੇਚਿਆ ਸੀ, ਪੁਲਿਸ ਨੇ ਉੱਥੋਂ ਬਰਾਮਦ ਕਰ ਲਿਆ।" ਜਸਲੀਨ ਨੇ ਉਸ ਨੂੰ ਤਸੱਲੀ ਦਿੰਦਿਆਂ ਕਿਹਾ। "ਬੇਟੀ, ਤੇਰੀ ਸਹੇਲੀ ਠੀਕ ਕਹਿ ਰਹੀ ਐ।" ਇਹ ਜਾਂਚ ਲਈ ਆਏ ਬਜ਼ੁਰਗ ਪੁਲਿਸ ਇੰਸਪੈਕਟਰ ਦੇ ਬੋਲ ਸਨ। "ਪਰ ਅੰਕਲ, ਕੀ ਫ਼ਾਇਦਾ? 2 ਦਿਨਾਂ ਵਿੱਚ ਛੁੱਟ ਵੀ ਜਾਣਗੇ, ਫੇਰ ਕਿਸੇ ਕੁੜੀ ਦੀਆਂ ਖੁਸ਼ੀਆਂ ਦਾ ਘਾਣ ਹੋਵੇਗਾ।"
ਜਸਲੀਨ, ਇਹੋ ਜਿਹੀਆਂ ਜਿਣਸਾਂ ਨਿਰੀਆਂ ਜੋਕਾਂ ਹੁੰਦੀਆਂ ਨੇ, ਜੋਕਾਂ। ਇਹਨਾਂ ਦੀ ਪਿਆਸ ਤਾਂ ਭੋਲੇ-ਭਾਲੇ ਸ਼ਰੀਫ਼ ਲੋਕਾਂ ਦਾ ਖ਼ੂਨ ਪੀਣ ਨਾਲ ਬੁਝਦੀ ਏ। ਇਹ ਲੋਕ ਕਿਸੇ ਦੇ ਮਿੱਤ ਨਹੀਂ ਹੁੰਦੇ, ਬੱਸ ਜੁੱਤੀ ਦੇ ਯਾਰ ਹੁੰਦੇ ਨੇ। ਦਹਿਸ਼ਤਗਰਦਾਂ ਤੋਂ ਘੱਟ ਨਹੀਂ ਹੁੰਦੇ ਇਹ ਲੋਕ। ਅੰਕਲ, ਇਹੋ ਜਿਹੀਆਂ ਜਿਣਸਾਂ ਸ਼ਹਿਰੀਆਂ ਦੀ ਜਾਨ, ਮਾਲ ਤੇ ਇੱਜ਼ਤ ਲਈ ਖ਼ਤਰਾ ਹੁੰਦੀਆਂ ਨੇ। ਇਹ ਤਾਂ ਜ਼ਹਿਰੀਲੇ ਨਾਗ ਹੁੰਦੇ ਨੇ। ਇਹਨਾਂ ਨੂੰ ਕੁਚਲ ਹੀ ਦੇਣਾ ਚਾਹੀਦਾ ਹੈ। ਕੰਨ ਦੀ ਪੀੜ ਨਾਲੋਂ ਵੱਧ ਮਾਨਸਿਕ ਪੀੜਾ ਤੋਂ ਦੁਖੀ ਸ਼ਰਦ, ਗੁੱਸੇ ਵਿੱਚ ਭਰੀ-ਪੀਤੀ ਪਤਾ ਨਹੀਂ ਹੋਰ ਕਿੰਨੀ ਦੇਰ ਆਪਣਾ ਗੁਬਾਰ ਕੱਢਦੀ ਰਹੀ। ਬਜ਼ੁਰਗ ਇੰਸਪੈਕਟਰ ਨੇ ਠਰੰਮੇ ਨਾਲ ਪੁੱਛਗਿੱਛ ਕੀਤੀ ਅਤੇ ਪੰਚਨਾਮਾ ਤਿਆਰ ਕਰਕੇ ਉਸ ਇਹ ਕਹਿ ਕੇ ਉਸ ਤੋਂ ਵਿਦਾ ਲਈ, "ਏਦਾਂ ਹੀ ਹੋਵੇਗਾ ਮੇਰੀ ਬੱਚੀ। ਹੁਣ ਤੂੰ ਬੇਫ਼ਿਕਰ ਹੋ ਕੇ ਸੌਂ ਜਾ। ਲੋੜ ਪਈ ਤਾਂ ਮੈਂ ਫੇਰ ਆਵਾਂਗਾ।" ਐਕਸਕਿਊਜ਼ ਮੀ ਮੈਡਮ, ਡਾਕਟਰ ਦੇ ਆਉਣ ਦਾ ਸਮਾਂ ਹੋ ਗਿਆ, ਤੁਸੀਂ ਬਾਹਰ ਜਾ ਕੇ ਬੈਠੋ। ਨਰਸ ਦੇ ਕਹਿਣ 'ਤੇ ਜਸਲੀਨ ਚਾਹੁੰਦੀ ਹੋਈ ਵੀ ਉਸ ਪਾਸ ਬੈਠ ਨਾ ਸਕੀ। ਸਵੇਰ ਦਾ ਸਮਾਂ। ਵਿਜੇ ਚੌਕ ਤੋਂ ਲੈ ਕੇ ਇੰਡੀਆ ਗੇਟ ਤੱਕ ਰਾਜਪੱਥ 'ਤੇ ਸੈਰ ਕਰਨ ਵਾਲੇ ਲੋਕਾਂ ਦੀ ਚਹਿਲ-ਪਹਿਲ ਸੀ। ਪੁਰਾਣੇ ਅਤੇ ਨਵੇਂ ਨੌਕਰਸ਼ਾਹ, ਸਿਆਸਤਦਾਨ, ਸੰਸਦ ਮੈਂਬਰ, ਸੋਸ਼ਲ ਵਰਕਰ, ਬੁੱਧੀਜੀਵੀ, ਕੁਝ ਪੜ੍ਹਾਕੂ ਅਤੇ ਖਿਡਾਰੀ ਤੇਜ਼ ਗਤੀ ਨਾਲ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਚੱਕਰ ਕੱਟ-ਕੱਟ ਕੇ ਪਸੀਨਾ ਬਹਾ ਰਹੇ ਸਨ। ਸਕੂਲਾਂ-ਕਾਲਜਾਂ ਵਿੱਚ ਪੜ੍ਹਦੇ ਮੁੰਡਿਆਂ ਦੀਆਂ ਢਾਣੀਆਂ ਇੰਡੀਆ ਗੇਟ ਲਾਗੇ ਕ੍ਰਿਕਟ ਦਾ ਮੈਚ ਖੇਡਣ ਵਿੱਚ ਰੁੱਝੇ ਹੋਏ ਸਨ। ਕੁਝ ਜੋੜੇ ਨਾਲ ਲੱਗਦੇ ਪਾਰਕਾਂ ਵਿੱਚ ਬੈਠੇ ਦਿਲਾਂ ਦੀਆਂ ਰਮਜ਼ਾਂ ਬੁੱਝ ਰਹੇ ਸਨ। ਇਸ ਖੁਸ਼ਗਵਾਰ ਮਾਹੌਲ ਵਿੱਚ ਵੀ ਇੱਕ ਚੀਖ ਸਭ ਨੂੰ ਹਿਲਾ ਕੇ ਰੱਖ ਦਿੰਦੀ ਹੈ। ਅਧੇੜ ਉਮਰ ਦੀ ਪਰ ਰੱਜ ਕੇ ਸੋਹਣੀ-ਸੁਨੱਖੀ ਔਰਤ ਰੌਲਾ ਪਾ ਰਹੀ ਹੈ, "ਮੇਰੀ ਚੈਨ! ਮੇਰੀ ਚੈਨ! ਕੀ ਹੋਇਆ ਇਹਦੀ ਚੈਨ ਨੂੰ?" ਕੁਝ ਲੋਕ ਦੌੜ ਕੇ ਉਸ ਪਾਸ ਜਾਂਦੇ ਹਨ। ਜਸਲੀਨ ਵੀ ਉਹਨਾਂ ਵਿੱਚੋਂ ਇੱਕ ਸੀ। ਬੋਟ ਕਲੱਬ ਦੀ ਲਾਲ ਬੱਤੀ ਕਰਾਸ ਕਰਕੇ ਇੰਡੀਆ ਗੇਟ ਵੱਲ ਜਾ ਰਹੇ ਬਾਈਕ ਸਵਾਰਾਂ ਵੱਲ ਹੱਥ ਨਾਲ ਇਸ਼ਾਰਾ ਕਰਦਿਆਂ ਉਹ ਰੌਲਾ ਪਾ ਰਹੀ ਸੀ। ਪੁਲਿਸ ਦੀ ਗਸ਼ਤੀ ਵੈਨ ਵੀ ਉਹਨਾਂ ਦਾ ਪਿੱਛਾ ਕੀਤਾ। ਨੈਸ਼ਨਲ ਸਟੇਡੀਅਮ ਲਾਗੇ ਉਹਨਾਂ ਨੂੰ ਫੜ ਲਿਆ ਗਿਆ। ਸਭ ਠੀਕ-ਠਾਕ ਹੋ ਗਿਆ। ਔਰਤ ਨੂੰ ਉਹਦਾ ਨੈਕਲਸ ਵਾਪਸ ਮਿਲ ਗਿਆ। ਗਸ਼ਤੀ ਵੈਨ ਵਾਲਿਆਂ ਨੂੰ ਰੱਜ ਕੇ ਸ਼ਾਬਾਸ਼ੀ ਮਿਲੀ। ਸਭੋ ਖੁਸ਼ ਸਨ। ਪਰ ਜਸਲੀਨ ਦਾ ਧਿਆਨ ਮੁੜ-ਕੋੜ ਸ਼ਰਦ ਵੱਲ ਚਲਾ ਜਾਂਦਾ। ਉਸ ਨਾਲ ਤਾਂ ਇਸ ਤੋਂ ਵੀ ਵੱਧ ਭਿਆਨਕ ਹਾਦਸਾ ਹੋਇਆ ਸੀ। ਭਾਵੇਂ ਸ਼ਰਦ ਹੁਣ ਨੌ-ਬਰ-ਨੌ ਹੋ ਚੁੱਕੀ ਸੀ। ਸਦਮੇ ਵਾਲੀ ਹਾਲਤ ਵਿੱਚੋਂ ਉਹ ਚਿਰੋਕਣੀ ਬਾਹਰ ਨਿਕਲ ਚੁੱਕੀ ਸੀ। ਉਸਦੇ ਕੰਨ 'ਤੇ ਜ਼ਖ਼ਮ ਦਾ ਨਿਸ਼ਾਨ ਵੀ ਮਿਟ ਗਿਆ ਸੀ। ਖ਼ੌਰੇ ਉਸਨੂੰ ਮੰਦਭਾਗੀ ਘਟਨਾ ਯਾਦ ਹੋਵੇ ਜਾਂ ਨਾ ਹੋਵੇ, ਪਰ ਜਸਲੀਨ ਦੇ ਕੰਨਾਂ ਵਿੱਚ ਹਸਪਤਾਲ ਦੇ ਬਿਸਤਰ 'ਤੇ ਪਈ ਸ਼ਰਦ ਦੇ ਕਹੇ ਬੋਲ ਅਜੇ ਵੀ ਗੂੰਜ ਰਹੇ ਸਨ, "ਇਹੋ ਜਿਹੀਆਂ ਜਿਣਸਾਂ ਨਿਰੀਆਂ ਜੋਕਾਂ ਹੁੰਦੀਆਂ ਨੇ, ਜੋਕਾਂ। ਇਹਨਾਂ ਦੀ ਪਿਆਸ ਤਾਂ ਭੋਲੇ-ਭਾਲੇ ਸ਼ਰੀਫ਼ ਲੋਕਾਂ ਦਾ ਖ਼ੂਨ ਪੀਣ ਨਾਲ ਬੁਝਦੀ ਏ। ਇਹ ਲੋਕ ਕਿਸੇ ਦੇ ਮਿੱਤ ਨਹੀਂ ਹੁੰਦੇ, ਬੱਸ ਜੁੱਤੀ ਦੇ ਯਾਰ ਹੁੰਦੇ ਨੇ। ਦਹਿਸ਼ਤਗਰਦਾਂ ਤੋਂ ਘੱਟ ਨਹੀਂ ਹੁੰਦੇ ਇਹ ਲੋਕ।"